ਸੁਖਾ ਹਉ ਟਾਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨੁ ਦੁਖੁ ਜਾਈ ਹੋਵੈ ਸਿਫਤ ਖਸਮ ਦੀ ਨੂਰੇ ਹਰ ਸੋਹ ਕੋਰ ਸਾਹੋ ਛੱਟੀ ਐ ਤੋਦ ਡਿਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤੇ ਸਾਹੂ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇਸਾ ਹੋ ਸਿਰ ਸਾਹ ਦਾ ਸਾਹ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ ਤੀਜਾ ਸਤਗੁਰ ਕੀ ਪ੍ਰਤੀਤ ਨ ਆਈਆ ਸਬਦ ਨ ਲਾਗੋ ਪਾਉ ਓ ਸੁਨੋ ਸੋਖ ਨ ਉਪਜੈ ਪਾਵ ਸੌ ਗੇੜਾ ਆਵ ਜਾਉ ਸਤ ਗੁਰ ਕੀ ਪਰਤੀਤ ਨ ਆਈਆ ਸਬਦ ਨਾ ਲਾਗੋ ਪਾਵ ਉਸਨੋ ਸੁਖ ਨ ਉਪਜੈ ਭਾਵੈ ਸੌ ਗੇੜਾ ਆਵਜਾਉ ਮਾਨਕ ਗੁਰਮੁਖ ਸਹਿਜ ਮਿਲੈ ਸੱਚੇ ਸੋ ਲੇਵਲਾਉ ਮਹੱਲਾ ਤੀਜਾ ਏ ਮਨ ਐਸਾ ਸਤਿਗੁਰ ਖੋਜ ਲਾਹੋ ਜੇਤ ਸੇਵੈ ਜਨਮ ਮਰਨ ਦੁਖ ਜਾਇ ਸਹਸਾ ਮੂਲ ਨ ਹੋਵਈ ਹਾਉ ਮੈਂ ਸਬਦ ਜਲਾਇ ਕੂੜਾ ਕੀ ਪਾਲ ਵਿਚ ਹਉ ਨਿਕਲੇ ਸੱਚ ਵਸੈ ਮਨ ਆਇ ਅੰਤਰ ਸਾਤ ਮਨ ਸੁਖ ਹੋਇ ਸਾਚ ਸੰਜਮ ਕਾਰ ਕਮਾਈ ਨਾਨਕ ਪੂਰ ਕਰਮ ਸਤ ਗੁਰ ਮਿਲੈ ਹਰ ਜੀਉ ਕਿਰਪਾ ਕਰੇ ਰਜਾਈ ਪਾਉੜੀ ਜੇ ਸਕੇ ਘਰ ਦੀ ਬਾਨ ਹਰ ਹੋਵੇ ਤਿਸ ਕੀ ਮੁਠੀ ਵਿੱਚ ਜਗਤ ਸਭ ਆਇਆ ਤਿਸ ਕਉ ਤਲ ਕੀ ਕਿਸੈ ਕੀ ਨਾਹੀ ਤਿਸ ਕਉ ਤਲ ਕੀ ਕਿਸੈ ਦੀ ਨਾਹੀ ਹਰ ਦੀ ਬਾਣ ਸਭ ਆਣ ਪੈਰੀ ਪਾਇਆ ਮਾਨਸਾ ਕਿਉ ਹਦੀ ਬਾਣ ਹੋ ਕੋਈ ਨਸ ਭਜ ਨਿਕਲੇ ਹਰ ਦੀ ਬਾਣ ਹੋ ਕੋਈ ਕਿਥੈ ਜਾਇਆ ਸੋ ਐਸਾ ਹਰ ਦੀਬਾਨ ਵਸਿਆ ਭਗਤਾ ਕੈ ਹਿਰਦੈ ਤਿੰਨ ਰਹਦੇ ਖੋਹਦੇ ਆਣ ਸਭ ਭਗਤਾ ਅੱਗੇ ਖਲਵਾਇਆ ਹਰ ਨਾਮੈ ਕੀ ਵਡਿਆਈ ਕਰਮ ਪਰਾਪਤ ਹੋਵੈ ਗੁਰਮੁਖਿ ਵਿਰਲੇ ਕਿਨਹਿ ਧਾਇਆ ਹਰ ਨਾਮੈ ਕੀ ਵਡਿਆਈ ਕਰਮ ਪਰਾਪਤ ਹੋਵੈ ਗੁਰਮੁਖ ਵਿਰਲ ਕਿਨਹਿ ਧਿਆਇ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਸਦਾ ਟਾਲ ਗੁਰਸੇਵੀ ਐ ਅਹ ਇਸ ਸਹਜ ਸੁਭਾਈ ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰ ਅਰ ਸੋਹ ਕੋਰ ਸਾਹੋ ਛੱਟੀ ਐ ਤੋਦ ਡਿਠੇ ਸੱਚੇ ਪਾਤਿਸਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤੇਸਾਹੂ ਸਿਰ ਸਾਹ ਦਾਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੂ ਸੱਜਣ ਸੱਚਾ ਪਾਤੇਸਾਹੂ ਸਿਰ ਸਾਹ ਦਾਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੂ ਸਤਨਾ ਸ੍ਰੀ ਵਾਹਿ ਗੁਰੂ ਸਾਹਿਬ ਜੀ ਸਲੋਕ ਮਹਲਾ 3 ਸਤ ਗੁਰ ਕੀ ਪ੍ਰਤੀਤ ਨ ਆਈਆ ਸਬਦ ਨਾ ਲਾਗੋ ਭਾਉ ਓ ਸੁਨੋ ਸੁਖ ਨ ਉਪਜੈ ਭਾਵੈ ਸੋ ਗੇੜਾ ਆਵਜਾਉ ਸਤ ਗੁਰ ਕੀ ਪਰਤੀਤ ਨ ਆਈਆ ਸਬਦ ਨਾ ਲਾਗੋ ਭਾਉ ਓ ਸੋ ਨਾ ਸੋਖ ਨ ਉਪਜੈ ਭਾਵੈ ਸੋ ਗੇੜਾ ਆਵਜਾ ਮਾਨਕ ਗੁਰਮੁਖ ਸਹਿਜ ਮਿਲੈ ਸੱਚੇ ਸੋ ਲੇਵਲਾਉ ਮਹੱਲਾ ਤੀਜਾ ਏ ਮਨ ਐਸਾ ਸਤ ਗੁਰ ਖੋਜ ਲਾਹੋ ਜਿਤ ਸੇਵੈ ਜਨਮ ਮਰਨ ਦੁਖ ਜਾਇ ਸਹਸ ਮੂਲ ਨਾ ਹੋਵਈ ਹਉ ਮੈਂ ਸ਼ਬਦ ਜਲਾਇ ਕੂੜਾ ਕੀ ਪਾਲ ਵਿਚ ਹਉ ਨਿਕਲੇ ਸੱਚ ਵਸੈ ਮਨ ਆਈ ਅੰਤਰ ਸਾਤ ਮਨ ਸੁਖ ਹੋਈ ਸੱਚ ਸੰਜਮ ਕਾਰ ਕਮਾਈ ਨਾਨਕ ਪੂਰਾ ਕਰਮ ਸਤ ਗੁਰ ਮਿਲੈ ਹਰ ਜੀਉ ਕਿਰਪਾ ਕਰੇ ਰਜਾਈ ਪਾਉੜੀ ਜਿਸ ਕੈ ਘਰ ਦੀਬਾਨ ਹਰ ਹੋਵੈ ਤੇਸ ਕੀ ਮੁਠੀ ਵਿੱਚ ਜਗਤ ਸਭ ਆਇਆ ਤੇਸ ਕਉ ਤਲ ਕੀ ਕਿਸੈ ਕੀ ਨਹੀਂ ਤੇਸ ਕਉ ਤਲ ਕੀ ਕਿਸੈ ਦੀ ਨਹੀਂ ਹਰ ਦੀ ਬਾਨ ਸਭ ਆਣ ਪੈਰੀ ਪਾਇਆ ਮਾਣਸਾ ਕਿਉ ਦੀ ਬਾਣ ਹੋ ਕੋਈ ਨਸ ਭਜ ਨਿਕਲੇ ਹਰ ਦੀ ਬਾਣ ਹੋ ਕੋਈ ਕਿਥੈ ਜਾਇ ਸੋ ਐਸਾ ਹਰ ਦੀ ਬਾਣ ਵਸਿਆ ਭਗਤਾ ਕਹਿ ਹਿਰਦੈ ਤិន ਰਹਿ ਦੇ ਖੋਹ ਦੇ ਆਣ ਸਭ ਭਗਤਾ ਅੱਗੇ ਖਲਵਾਇਆ ਹਰ ਨਾਵੈ ਕੀ ਵੜਾਈ ਕਰਮ ਪਰਾਪਤ ਹੋਵੈ ਗੋ ਰਮੁਖੇ ਵਿਰਲੇ ਕਿਨੈ ਧਿਆਇ ਹਰਿ ਨਾਵੈ ਕੀ ਵਢਾਈ ਕਰਮ ਪਰਾਪਤ ਹੋਵੈ ਗੋ ਰਮੁਖੇ ਵਿਰਲੇ ਕਿਨੈ ਧਿਆਇ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋ ਕਹੋ ਕਲ ਗੁਰ ਸੇਵੀ ਐ ਅਹ ਨਿਸ ਸਹਜ ਸੁਭਾਈ ਦਰਸਨ ਪਰਸੇ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰ ਸੋਹ ਕੋਰ ਸਾਹ ਛੱਟੀ ਐ ਤੋਦ ਡਿਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤੇਸਾਹੂ ਸਿਰ ਸਾਹ ਦੈਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੂ ਸਜਣ ਸੱਚਾ ਪਾਤੇਸਾਹੂ ਸੇਰ ਸਾਹ ਦਾ ਸਾਹੂ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਸਤ ਗੁਰ ਕੀ ਪਰਤੀਤ ਨ ਆਈਆ ਸਬਦ ਨਾ ਲਾਗੋ ਭਾਉ ਓ ਸੁਨੋ ਸੁਖ ਨ ਉਪਜੈ ਭਾਵ ਸੌ ਗੇੜਾ ਆਵ ਜਾ ਸਤ ਗੁਰ ਕੀ ਪਰਤੀਤ ਨ ਆਈਆ ਸਬਦ ਨਾਲਾਗੋ ਪਾਉ ਓ ਸੋ ਨੋ ਸੋਖ ਨ ਉਪਜੈ ਭਾਵੈ ਸੋ ਗੇੜਾ ਆਵਜਾ ਮਾਨਕ ਗੁਰਮੁਖ ਸਹਜ ਮਿਲੈ ਸੱਚੇ ਸਿਓ ਲੇਵਲਾਉ ਮਹੱਲਾ ਤੀਜਾ ਏ ਮਨ ਐਸਾ ਸਤਿਗੁਰ ਖੋਜ ਲਾਹੋ ਜੇ ਤਸੀਵੈ ਜਨਮ ਮਰਨ ਦੁਖ ਜਾਇ ਸਹਸਾ ਮੂਲ ਨ ਹੋਵਈ ਹਾਉ ਮੈਂ ਸਬਦ ਜਲਾਇ ਕੂੜਾ ਕੀ ਪਾਲ ਵਿਚ ਹਉ ਨਿਕਲੈ ਸੱਚ ਵਸੈ ਮਨ ਆਈ ਅੰਤਰ ਸਾਤ ਮਨ ਸੁਖ ਹੋਈ ਸੱਚ ਸੰਜਮ ਕਾਰ ਕਮਾਈ ਨਾਨਕ ਪੂਰ ਕਰਮ ਸਤ ਗੁਰ ਮਿਲੈ ਹਰ ਜੀਓ ਕਿਰਪਾ ਕਰੇ ਰਜਾਈ ਪਾਉੜੀ ਜਿਸ ਕੈ ਘਰ ਦੀਬਾਨ ਹਰ ਹੋਵੇ ਤਿਸ ਕੀ ਮੁਠੀ ਵਿੱਚ ਜਗਤ ਸਭ ਆਇਆ ਤੇਸ ਕਉ ਤਲ ਕੀ ਕਿਸੈ ਕੀ ਨਾਹੀ ਤੇਸ ਕਉ ਤਲ ਕੀ ਕਿਸੈ ਦੀ ਨਾਹੀ ਹਰ ਦੀ ਬਾਣ ਸਭ ਆਣ ਪੈਰੀ ਪਾਇਆ ਮਾਨਸਾ ਕਉ ਦੀ ਬਾਣ ਹੋ ਕੋਈ ਨਸ ਭਜ ਨਿਕਲੇ ਹਰ ਦੀ ਬਾਣ ਹੋ ਕੋਈ ਕਿਥੈ ਜਾਇਆ ਸੋ ਐਸਾ ਹਰ ਦੀ ਬਾਣ ਵਸਿਆ ਭਗਤਾ ਕੈ ਹਿਰਦੈ ਤਿਨ ਰਹੇ ਦੇ ਖੋਦੇ ਆਣ ਸਭ ਭਗਤਾ ਅੱਗੇ ਖਲਵਾਇਆ ਹਰ ਨਾਮੈ ਕੀ ਵਡਿਆਈ ਕਰਮ ਪਰਾਪਤ ਹੋਵੈ ਗੁਰਮੁਖਿ ਵਿਰਲੇ ਕਿਨੈ ਧਾਇਆ ਹਰ ਨਾਮੈ ਕੀ ਵਡਿਆਈ ਕਰਮ ਪਰਾਪਤ ਹੋਵੈ ਗੁਰਮੁਖ ਵਿਰਲੇ ਕਿਨਹਿ ਧਾਇਆ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ